ਚੋਰਾਂ ਦੇ ਹੌਸਲੇ ਬੁਲੰਦ।
ਰੋਟੀ ਖਾਣ ਲੱਗੇ ਸੀਗੇ, ਉਹਨਾਂ ਦਾ 100 150 ਮੋਟਰਸਾਈਕਲ ਆਇਆ। ਉਹ ਆਉਂਦੇ ਇੱਕ ਵੱਟੇ ਹੀ ਇੱਟਾਂ ਮਾਰਨ ਲੱਗ ਪਏ, ਸਾਡੇ ਬਹਿ 'ਚ ਪਈਆਂ ਸੀ। ਮੁੜ ਕੇ ਉਹ ਦਾਤਰਾਂ ਨਾਲ ਵੱਢਣ ਲੱਗ ਪਏ। ਅੰਦਰ ਭੱਜ ਕੇ ਮੇਰੇ ਮਗਰ ਵੜ ਗਏ ਤਿੰਨ ਚਾਰ ਬੰਦੇ। ਮੈਂ ਮਿੰਨਤਾਂ ਕਰ ਕਰ ਛੁੱਟੀ, ਉਹਨਾਂ ਨੇ ਦਾਤਰ ਦੂਤਰ ਮੇਰੇ ਮਾਰੇ। ਮੈਂ ਭੱਜ ਕੇ ਰਸੋਈ 'ਚ ਵੜ ਗਈ। ਰਸੋਈ 'ਚ ਦਾਤਰ ਮੇਰੇ ਮਾਰ ਕੇ ਤੇ ਕਹਿੰਦਾ, ਤੇਰੇ ਗੋਲੀ ਮਾਰ ਦੂੰ ਮਾਤਾ, ਭੱਜ ਜਾ ਨਹੀਂ ਤੇ ਇੱਥੋਂ।
ਦੇਖੋ ਆ ਪਿੰਡ 'ਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ।
ਮੇਰਾ ਟਰੈਕਟਰ ਦੇ ਨਾਲ ਹੀ ਮੇਰੇ ਦਿਓਰ ਦਾ ਵੀ ਘਰ ਢਾਹ ਗਏ, ਮੇਰੇ ਦੂਜੇ ਦਿਓਰ ਦਾ ਵੀ ਢਾਹ ਗਏ। ਟਰੈਕਟਰ ਸਾਡੇ ਨਾਲ ਹੀ ਮਾਰ ਮਾਰ ਕੇ ਸਾਡੇ ਸਾਰੀਆਂ ਚੀਜ਼ਾਂ ਭੰਨ ਦਿੱਤੀਆਂ, ਕਿਰਪਾਨਾਂ ਮਾਰ ਮਾਰ ਕੇ।
ਲੁਟੇਰਿਆਂ ਨੇ ਘਰ 'ਚ ਵੜ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ।
ਪੁਲਿਸ ਨੂੰ ਰਿਪੋਰਟ ਕੀਤੀ ਆ, ਪੁਲਿਸ ਅਜੇ ਕੋਈ ਸੁਣਵਾਈ ਨਹੀਂ ਕਰਦੀ।
ਘਰ ਦਾ ਸਾਰਾ ਸਮਾਨ ਚੋਰੀ ਕਰ ਚੋਰ ਹੋਏ ਫਰਾਰ।
ਪਿੰਡ ਦੇ ਵਿੱਚ ਸਵਰਨ ਸਿੰਘ ਜ਼ਿਮੀਂਦਾਰ ਆ, ਉਹਨੇ ਪੁਰਾਣੀ 50 ਕੁ ਸਾਲ ਤੋਂ ਇੱਕ ਜ਼ਮੀਨ ਜਿਹੜੀ ਹੈਗੀ ਆ ਲਈ, ਜਿਹਦੇ ਉੱਤੇ ਉਹ ਕਾਸ਼ਤ ਕਰ ਰਿਹਾ। ਉਹ ਜ਼ਮੀਨ ਅੱਗੋਂ ਕੋਈ ਦੋ ਭਰਾ ਨੇ, ਚਾਚੇ ਤਾਏ ਦੇ ਪੁੱਤ ਭਰਾ ਦਾਰਾ ਸਿੰਘ, ਦਰਬਾਰਾ ਸਿੰਘ, ਤਲਵੰਡੀ ਬੂਟਿਆਂ ਦੇ, ਉਹਨਾਂ ਨੇ ਮੁੱਲ ਲਈ ਆ। ਉੱਥੇ ਕੋਈ ਜਿਹੜੇ ਹੈਗੇ ਆ ਇਹਨਾਂ ਨੇ ਬੰਦੇ ਭੇਜੇ ਆਪਣੇ ਕਾਫੀ ਵੱਡੀ ਤਾਦਾਦ ਦੇ ਵਿੱਚ, ਤੇ ਜਿਨ੍ਹਾਂ ਬੰਦਿਆਂ ਨੇ ਇਹਨਾਂ ਦੇ ਘਰ ਜਿਹੜਾ ਸੀਗਾ ਉਹ ਕਾਫੀ ਆਣ ਕੇ ਭੰਨ ਤੋੜ ਕੀਤੀ ਤੇ ਬਲਵਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਜਿਹੜੀਆਂ ਹੈਗੀਆਂ ਵਾ ਉਹ ਸੱਟਾਂ ਮਾਰੀਆਂ। ਜਿਹੜੀ ਬੀਬੀ ਕਸ਼ਮੀਰ ਕੌਰ ਆ, ਉਹਦੇ ਵੀ ਕਾਫੀ ਸੱਟਾਂ ਮਾਰੀਆਂ, ਉਹਦੇ ਕੰਨਾਂ ਦੀਆਂ ਵਾਲੀਆਂ ਵੀ ਜਾਂਦਿਆਂ ਲਾਹ ਕੇ ਲੈ ਗਏ ਘਰੋਂ, ਹੋਰ ਸੋਨੇ ਦੇ ਗਹਿਣੇ, ਕੈਸ਼ ਤੇ ਪ੍ਰਾਪਰਟੀ ਨਾਲ ਰਿਲੇਟਡ ਡਾਕੂਮੈਂਟ ਜਿਹੜੇ ਹੈਗੇ ਆ, ਉਹ ਵੀ ਲੈ ਗਏ ਜੀ ਉਹ।
ਸ਼ਬਦਾਂ ਦੀ ਤਾਕਤ ਦਾ The Aone Media channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਆਸ਼ੂਦੀਪ ਕੌਰ ਸਵਾਗਤ ਕਰਦੀ ਹਾਂ। ਕਿਹਾ ਜਾ ਰਿਹਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ, ਉਦੋਂ ਤੋਂ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ। ਲੁਟੇਰੇ ਨੇ ਜਿਹੜੇ ਉਹ ਦਿਨ ਦਿਹਾੜੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹੀ ਨਹੀਂ ਸਗੋਂ ਹੁਣ ਤਾਂ ਚੋਰ ਘਰਾਂ ਨੂੰ ਵੀ ਆਪਣਾ ਨਿਸ਼ਾਨਾ ਬਣਾਉਂਦੇ ਨੇ। ਘਰਾਂ ਦੇ ਵਿੱਚ ਸ਼ਰੇਆਮ ਦਾਖਲ ਹੋ ਕੇ ਪਰਿਵਾਰਿਕ ਮੈਂਬਰਾਂ ਨਾਲ ਲੁੱਟਾਂ ਖੋਹਾਂ ਕਰਦੇ ਨੇ। ਘਰ 'ਚ ਵੜ ਸ਼ਰੇਆਮ ਕਿਉਂ ਨਹੀਂ ਅਜਿਹੇ ਚੋਰਾਂ ਤੇ ਨੱਥ ਪਾਈ ਜਾਂਦੀ? ਕਿਉਂ ਰੋਜ਼ਾਨਾ ਹੀ ਲੁੱਟਾਂ ਖੋਹਾਂ ਵਿੱਚ ਵਾਧਾ ਹੋ ਰਿਹਾ? ਇਸ ਦਾ ਜ਼ਿੰਮੇਵਾਰ ਕੌਣ ਹੈ? ਕਿਉਂ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ? ਕਿਉਂ ਅਜਿਹੇ ਚੋਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ? ਅਜਿਹਾ ਹੀ ਮਾਮਲਾ KAPURTHALA ਤੋਂ ਸਾਹਮਣੇ ਆਇਆ, ਜਿਸ ਦੇ ਵਿੱਚ ਥਾਣਾ ਲੋਹੀਆਂ ਦੇ ਪਿੰਡ ਪਿਪਲੀ ਦੇ ਵਿੱਚ ਇੱਕ ਘਰ ਨੂੰ ਲੁਟੇਰੇ ਨੇ ਨਿਸ਼ਾਨਾ ਬਣਾਇਆ, ਜਿਸ ਦੇ ਵਿੱਚ ਪਤੀ ਪਤਨੀ ਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਅਤੇ ਪੂਰੇ ਘਰ ਦੀ ਭੰਨਤੋੜ ਕੀਤੀ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਵੇਂ ਘਰ ਦਾ ਬੁਰਾ ਹਾਲ ਕੀਤਾ, ਸਾਰਾ ਸਮਾਨ ਤੋੜ ਕੇ ਚੋਰ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਘਰ ਦਾ ਕੀਮਤੀ ਸਮਾਨ ਜਿਵੇਂ ਟਰੈਕਟਰ, ਬੁਲਟ ਮੋਟਰਸਾਈਕਲ, ਹਾਲਾਂ ਤੱਕ ਕਿ ਜ਼ਮੀਨ ਦੇ ਦਸਤਾਵੇਜ਼, ਸੋਨਾ, ਨਕਦੀ ਲੈ ਕੇ ਚੋਰ ਫਰਾਰ ਹੋ ਗਏ ਨੇ ਅਤੇ ਪਤੀ ਪਤਨੀ ਨੂੰ ਗੰਭੀਰ ਰੂਪ 'ਚ ਜ਼ਖਮੀ ਕੀਤਾ, ਜਿਸ ਕਾਰਨ ਪਤੀ ਪਤਨੀ ਨੂੰ ਜੇਰੇ ਇਲਾਜ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਪਤੀ ਦੀ ਹਾਲਤ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ। ਕਿਉਂ ਅਜਿਹੇ ਚੋਰਾਂ ਤੇ ਨੱਥ ਨਹੀਂ ਪਾਈ ਜਾ ਰਹੀ? ਕਿਉਂ ਅਜਿਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ? ਇਸ ਘਰ ਦੇ ਵਿੱਚ 100 ਦੇ ਕਰੀਬ ਲੁਟੇਰਿਆਂ ਨੇ ਦਾਖਲ ਹੋ ਕੇ ਘਰ ਦੀ ਭੰਨਤੋੜ ਕੀਤੀ ਹੈ। ਤੁਸੀਂ ਆਪ ਹੀ ਦੇਖੋ ਸਕਰੀਨ ਤੇ ਕਿਵੇਂ ਕਿ ਘਰ ਦੇ ਵਿੱਚ ਵੜ ਕੇ ਲੁਟੇਰਿਆਂ ਨੇ ਘਰ ਦਾ ਕੀ ਹਾਲ ਕੀਤਾ, ਘਰ ਦੇ ਇੱਕ ਇੱਕ ਸਮਾਨ ਦੀ ਭੰਨਤੋੜ ਕੀਤੀ ਹੈ। ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਲੁਟੇਰਿਆਂ ਨੂੰ ਜਲਦ ਕਾਬੂ ਕੀਤਾ ਜਾਵੇਗਾ। ਲੁਟੇਰਿਆਂ ਦੀ ਭਾਲ ਹੈ ਜਿਹੜੀ ਉਹ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਲੁਟੇਰਿਆਂ ਨੂੰ, ਜੋ ਕਿ ਘਰ ਦੇ ਵਿੱਚ ਸ਼ਰੇਆਮ ਵੜ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਨੇ, ਉਹਨਾਂ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਅਜਿਹੇ ਚੋਰਾਂ ਨੂੰ ਨੱਥ ਪਾਈ ਜਾਂਦੀ ਹੈ ਜਾਂ ਨਹੀਂ, ਕਿ ਇਹ ਲੁਟੇਰੇ ਐਵੇਂ ਹੀ ਘਰਾਂ ਦੇ ਵਿੱਚ ਵੜ ਕੇ ਸ਼ਰੇਆਮ ਅਜਿਹਾ ਹਾਲ ਕਰਨਗੇ। ਇਸ ਪੂਰੇ ਮਾਮਲੇ ਸੰਬੰਧੀ ਪਤਨੀ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਤੁਹਾਡਾ ਜੀ?
ਕਸ਼ਮੀਰ ਕੌਰ।
ਕਿਹੜਾ ਪਿੰਡ ਆ?
ਚੱਕ ਪਿੱਪਲੀ। ਪਿੱਪਲੀ ਕੀ ਚੱਕ ਪਿੱਪਲੀ।
ਹਾਂ, ਤੇ ਕੀ ਮਾਮਲਾ ਹੈ ਲੜਾਈ ਦਾ ਜਿਹੜਾ, ਕਿੱਦਾਂ ਲੜਾਈ ਹੋਈ?
ਕੋਈ ਪਤਾ ਨਹੀਂ ਭਾਜੀ ਲੜਾਈ ਦੇ ਮਾਮਲੇ ਦਾ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਤੇ ਰੋਟੀ ਖਾਣ ਲੱਗੇ ਸੀਗੇ, ਉਹਨਾਂ ਦਾ 100 150 ਮੋਟਰਸਾਈਕਲ ਆਇਆ, ਉਹ ਆਉਂਦੇ ਇੱਕ ਵੱਟੇ ਹੀ ਇੱਟਾਂ ਮਾਰਨ ਲੱਗ ਪਏ, ਸਾਡੇ ਬਹਿ 'ਚ ਪਈਆਂ ਸੀ। ਮੁੜ ਕੇ ਉਹ ਦਾਤਰਾਂ ਨਾਲ ਵੱਢਣ ਲੱਗ ਪਏ, ਅੰਦਰ ਭੱਜ ਕੇ ਮੇਰੇ ਮਗਰ ਵੜ ਗਏ ਤਿੰਨ ਚਾਰ ਬੰਦੇ। ਮੈਂ ਮਿੰਨਤਾਂ ਕਰ ਕਰ ਛੁੱਟੀ, ਉਹਨਾਂ ਨੇ ਦਾਤਰ ਦੂਤਰ ਮੇਰੇ ਮਾਰੇ, ਮੈਂ ਭੱਜ ਕੇ ਰਸੋਈ 'ਚ ਵੜ ਗਈ। ਰਸੋਈ 'ਚ ਦਾਤਰ ਮੇਰੇ ਮਾਰ ਕੇ ਤੇ ਕਹਿੰਦਾ ਤੇਰੇ ਗੋਲੀ ਮਾਰ ਦੂੰ ਮਾਤਾ, ਭੱਜ ਜਾ ਨਹੀਂ ਤੇ ਇੱਥੋਂ। ਮੈਂ ਭੱਜ ਕੇ ਬਾਹਰ ਹੋ ਗਈ ਹਾਂ, ਕੰਨਾਂ ਦੇ ਵਾਲੀਆਂ ਮੇਰੇ ਧੂ ਕੇ ਲੈ ਗਏ ਲਾਹ ਕੇ, ਤੇ ਘਰ ਵਾਲੇ ਮੇਰੇ ਨੂੰ ਮਾਰ ਮਾਰ ਦਾਤਰ ਵੱਢ ਕੇ ਐਨ ਟਰੈਕਟਰ ਵੀ ਲੈ ਗਏ ਚੱਕ ਕੇ ਤੇ ਬੁਲਟ ਮੋਟਰਸਾਈਕਲ ਵੀ ਲੈ ਗਏ ਚੱਕ ਕੇ ਤੇ ਸਾਰਾ ਕੁਝ ਚੱਕ ਲਗਾਏ। ਘਰ ਵਾਲਾ ਮੇਰੇ ਨੂੰ ਐਨ ਚੰਗੀ ਤਰ੍ਹਾਂ ਮਾਰ ਗਏ। ਮੇਰੇ ਟਰੈਕਟਰ ਦੇ ਨਾਲ ਹੀ ਮੇਰੇ ਦਿਓਰ ਦਾ ਵੀ ਘਰ ਢਾਹ ਗਏ, ਮੇਰੇ ਦੂਜੇ ਦਿਓਰ ਦਾ ਵੀ ਢਾਹ ਗਏ। ਟਰੈਕਟਰ ਸਾਡੇ ਨਾਲ ਹੀ ਮਾਰ ਮਾਰ ਕੇ ਸਾਡੇ ਸਾਰੀਆਂ ਚੀਜ਼ਾਂ ਭੰਨ ਦਿੱਤੀਆਂ, ਕਿਰਪਾਨਾਂ ਮਾਰ ਮਾਰ ਕੇ।
ਕੋਈ ਲੁੱਟ ਖੋਹ?
ਲੁੱਟ ਖੋਹ, ਜਿੰਨਾ ਸੋਨਾ ਸੀ, ਪੈਲੀ ਦੇ ਕਾਗਜ਼ ਪੱਤਰ ਸੀ, ਸਾਰਾ ਕੁਝ ਲੈ ਗਏ, ਕੁਛ ਨਹੀਂ ਛੱਡਿਆ ਉਹਨਾਂ ਨੇ। ਹਾਂ, ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ। ਕਾਗਜ਼, ਬਟੂਏ, ਪਰਸ ਵੀ ਸਾਰਾ ਕੁਝ ਫੋਲ ਫੋਲ ਕੇ ਸਾਰਾ ਕੁਝ ਲੈ ਗਏ ਚੱਕ ਕੇ।
ਪੁਲਿਸ ਨੂੰ ਰਿਪੋਰਟ ਕੀਤੀ?
ਪੁਲਿਸ ਨੂੰ ਰਿਪੋਰਟ ਕੀਤੀ ਆ, ਪੁਲਿਸ ਅਜੇ ਕੋਈ ਸੁਣਵਾਈ ਨਹੀਂ ਕਰਦੀ।
ਜਿਹੜੇ ਉਹ ਕਹਿੰਦੇ ਕਰਦੇ ਪਏ ਆ, ਬੰਦੇ ਲੱਭਦੇ ਪਏ ਆ, ਜਿਨ੍ਹਾਂ ਬੰਦਿਆਂ ਨਾਲ ਰੌਲਾ ਵਾ ਉਹ ਬੰਦੇ ਬਾਹਰ ਵਾ, ਉਹ ਬੰਦੇ ਇੱਥੇ ਨਹੀਂ ਗੇ।
ਕੀ ਕਹਿ ਕੇ ਗਏ ਪੁਲਿਸ ਵਾਲੇ?
ਉਹ ਬੰਦੇ ਇੱਥੇ ਆ, ਉਹ ਬਾਹਰ ਨਹੀਂ ਹੈਗੇ ਗੇ। ਇਹ ਐਵੇਂ ਫਾਲਤੂ ਗੱਲਾਂ ਵਾ ਇਹਨਾਂ ਦੀਆਂ ਸਰਕਾਰਾਂ ਦੀਆਂ, ਸਰਕਾਰਾਂ ਦੀ ਪਾਲਿਸੀਆਂ ਨੇ ਸਾਰਾ ਕੁਝ ਕਰਾਇਆ।
ਤੁਹਾਡੀ ਪਹਿਚਾਣ ਚ ਆਏ ਬੰਦੇ?
ਹਾਂ, ਮੇਰੀ ਪਛਾਣ 'ਚ ਬੰਦੇ ਆ।
ਠੀਕ।
ਹਾਂ, ਮੈਂ ਪੂਰਾ ਉਹਨਾਂ ਨੂੰ ਪਛਾਣਦੀ ਹਾਂ। ਹਾਂ, ਨਾਲੇ ਮੇਰੀ ਉਹਨਾਂ ਨੇ ਵਾਲ ਪੱਟੇ ਪਿੱਛੋਂ ਜਾ ਕੇ, ਨਾਲੇ ਮੈਨੂੰ ਆਂਦੇ ਮਾਤਾ ਮਾਰ ਦਾਂਗੇ ਤੈਨੂੰ। ਆ ਬਾਂਹ ਤੇ ਦਾਤਰ ਮਾਰਿਆ, ਨਾਲੇ ਢੂਈ 'ਚ ਦਾਤਰ ਮਾਰਿਆ, ਨਾਲੇ ਲੀੜੇ ਪਾੜ ਦਿੱਤੇ।
ਠੀਕ, ਧੰਨਵਾਦ ਜੀ।
ਦੂਜੇ ਹੀ ਪਾਸੇ ਇਸ ਸੰਬੰਧੀ ਪੁਲਿਸ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ ਸਰ, ਇਹ ਕੀ ਮਾਮਲਾ ਅੱਜ ਦਾ ਜਿਹੜਾ ਹੈ?
ਹਾਂਜੀ, ਇਹ ਬੀਤੀ ਸ਼ਾਮ ਮਿਤੀ 3/8/2024 ਨੂੰ ਕਰੀਬ 8:15 ਵਜੇ ਪਿਪਲੀ ਪਿੰਡ ਦੇ ਵਿੱਚ ਸਵਰਨ ਸਿੰਘ ਜ਼ਿਮੀਂਦਾਰ ਆ, ਉਹਨੇ ਪੁਰਾਣੀ 50 ਕੁ ਸਾਲ ਤੋਂ ਇੱਕ ਜ਼ਮੀਨ ਜਿਹੜੀ ਹੈਗੀ ਆ ਲਈ, ਜਿਹਦੇ ਉੱਤੇ ਉਹ ਕਾਸ਼ਤ ਕਰ ਰਿਹਾ। ਉਹ ਜ਼ਮੀਨ ਅੱਗੋਂ ਕੋਈ ਦੋ ਭਰਾ ਨੇ, ਚਾਚੇ ਤਾਏ ਦੇ ਪੁੱਤ ਭਰਾ ਦਾਰਾ ਸਿੰਘ, ਦਰਬਾਰਾ ਸਿੰਘ, ਤਲਵੰਡੀ ਬੂਟਿਆਂ ਦੇ, ਉਹਨਾਂ ਨੇ ਮੁੱਲ ਲਈ ਆ। ਤੇ ਉਹ ਹੁਣ ਰਾਤ ਇਹ ਜਿਹੜੇ ਦਰਬਾਰਾ ਆਪਣਾ ਸੌਰੀ ਸਵਰਨ ਸਿੰਘ ਦਾ ਮੁੰਡਾ ਬਲਵਿੰਦਰ ਸਿੰਘ ਤੇ ਉਹਦੀ ਨੂੰਹ ਕਸ਼ਮੀਰ ਕੌਰ ਆਪਣੇ ਘਰ ਸੀਗੀ ਬੱਚੀ ਦੇ ਨਾਲ, ਛੋਟੀ ਨਾਲ। ਉੱਥੇ ਕੋਈ ਜਿਹੜੇ ਹੈਗੇ ਆ ਇਹਨਾਂ ਨੇ ਬੰਦੇ ਭੇਜੇ ਆਪਣੇ ਕਾਫੀ ਵੱਡੀ ਤਾਦਾਦ ਦੇ ਵਿੱਚ, ਤੇ ਜਿਨ੍ਹਾਂ ਬੰਦਿਆਂ ਨੇ ਇਹਨਾਂ ਦੇ ਘਰ ਜਿਹੜਾ ਸੀਗਾ ਉਹ ਕਾਫੀ ਆਣ ਕੇ ਭੰਨ ਤੋੜ ਕੀਤੀ ਤੇ ਬਲਵਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਜਿਹੜੀਆਂ ਹੈਗੀਆਂ ਵਾ ਉਹ ਸੱਟਾਂ ਮਾਰੀਆਂ, ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਉਹਦੇ ਵੀ ਕਾਫੀ ਸੱਟਾਂ ਮਾਰੀਆਂ, ਉਹਦੇ ਕੰਨਾਂ ਦੀਆਂ ਵਾਲੀਆਂ ਵੀ ਜਾਂਦਿਆਂ ਲਾਹ ਕੇ ਲੈ ਗਏ ਘਰੋਂ, ਔਰ ਸੋਨੇ ਦੇ ਗਹਿਣੇ, ਕੈਸ਼ ਤੇ ਪ੍ਰਾਪਰਟੀ ਨਾਲ ਰਿਲੇਟਡ ਡਾਕੂਮੈਂਟ ਜਿਹੜੇ ਹੈਗੇ ਆ, ਉਹ ਵੀ ਲੈ ਗਏ ਜੀ ਉਹ। ਤੇ ਮੌਕੇ 'ਤੇ ਅਸੀਂ ਜਾ ਕੇ ਸਾਰਾ ਕੁਛ ਦੇਖ ਪਰਖ ਕੇ ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਇਹ ਸਿਵਲ ਹਸਪਤਾਲ ਲੋਹੀਆਂ ਦਾਖਲ ਆ, ਇਹਦਾ ਬਿਆਨ ਕਲਮ ਬੰਦ ਕਰਕੇ ਮੁਕੱਦਮਾ ਰਜਿਸਟਰ ਕਰਤਾ ਕਸੂਰਵਾਰ ਵਿਅਕਤੀਆਂ ਦੇ ਖਿਲਾਫ। ਤੇ ਜਿਹੜਾ ਉਹਦਾ ਕਸ਼ਮੀਰ ਕੌਰ ਦਾ ਹਸਬੈਂਡ ਆ, ਉਹਦੇ ਸੱਟਾਂ ਜ਼ਿਆਦੀਆਂ ਸੀਗੀਆਂ, ਉਹ ਉਹਨਾਂ ਨੇ ਅਗਾਂਹ ਵੱਡੇ ਹਸਪਤਾਲ ਰੈਫਰ ਕਰਤਾ ਹੈਗਾ। ਉਹਦੀ ਵੀ ਜਦੋਂ ਇਨਫੋਰਮੇਸ਼ਨ ਆਉਂਦੀ ਆ ਤੇ ਅਸੀਂ ਉਹਦਾ ਵੀ ਬਿਆਨ ਕਲਮ ਬੰਦ ਕਰਕੇ ਜਿਹੜਾ ਹੈਗਾ ਬਣਦੀ ਕਾਰਵਾਈ ਕਰਾਂਗੇ।
ਕੋਈ ਬੰਦੇ ਨਾਮਜ਼ਦ ਹੋਏ ਕੋਈ?
ਹਾਂਜੀ, ਇਹਦੇ ਵਿੱਚ ਜਿਹੜੇ ਦੋ ਭਰਾ ਦੱਸਿਆ ਤੁਹਾਨੂੰ ਮੈਂ, ਦਾਰਾ ਸਿੰਘ ਤੇ ਦਰਬਾਰਾ ਸਿੰਘ, ਤੇ ਦੋ ਉਹਨਾਂ ਦੇ ਨਾਲ ਹੋਰ ਰਿਸ਼ਤੇਦਾਰ ਉਹਨਾਂ ਦੇ, ਚਾਰ।
ਕੋਈ ਹਿਰਾਸਤ 'ਚ ਵੀ ਲੈ ਗਏ?
ਹਾਂਜੀ,
ਹਿਰਾਸਤ ਵਿੱਚ ਵੀ ਲੈ ਗਏ ਕੋਈ ਬੰਦੇ?
ਨਹੀਂ, ਅਜੇ ਤਲਾਸ਼ ਜਾਰੀ ਹੈਗੀ ਆ। ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਵਾ ਉਹ ਬਣਾ ਕੇ ਅਸੀਂ ਉਹਨਾਂ ਦੀ ਤਲਾਸ਼ ਭੇਜੀਆਂ ਤੇ ਜਲਦੀ ਉਹ ਸਾਡੇ ਕੋਲ ਆ ਜਾਣਗੇ ਜੀ, ਫੜ ਲਾਂਗੇ।
ਅਗਾਂਹ ਕੀ ਕਾਰਵਾਈ ਕਰ ਰਹੇ ਨੇ?
ਬਸ ਅੱਗੇ ਮੁਕੱਦਮਾ ਦਰਜ ਕਰਕੇ ਉਹਨਾਂ ਬੰਦਿਆਂ ਨੂੰ ਫੜਾਂਗੇ, ਫੜ ਕੇ ਜਿਹੜਾ ਉਹਨਾਂ ਕੋਲ ਰਿਕਵਰੀ ਕਰਾਂਗੇ ਜਿਹੜੇ ਵੈਪਨ ਯੂਜ਼ ਕੀਤੇ ਉਹਨਾਂ ਨੇ ਵਾਰਦਾਤ ਦੇ ਵਿੱਚ, ਤੇ ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ ਇਹਨਾਂ ਨੂੰ, ਇਨਸਾਫ ਦਿਵਾਵਾਂਗੇ।
ਧੰਨਵਾਦ ਜੀ।